ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਧਰਤੀ ਧੱਕ ਧਕੇਲ ਸਿੰਘ ਖਾਲਸਾ। ਸੋ ਸਾਰੇ ਭਰਾ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਜੀ। ਅੱਜ ਵੀਰੋ ਇੱਕ ਖਬਰ ਚੱਲ ਰਹੀ ਆ ਵੀ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਦੇ ਵਿੱਚੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਉਤਾਰੇ ਜਾਣਗੇ। ਹੁਕਮ ਜਾਰੀ ਹੋਇਆ ਪੈਪਸੂ ਰੋਡ ਜਿਹੜੀ ਇਹਨਾਂ ਦੀ ਟਰਾਂਸਪੋਰਟ ਕੰਪਨੀ ਪਟਿਆਲੇ ਵੱਲੋਂ। ਸਾਰੇ ਡਿਪੂਆਂ ਨੂੰ ਇਹਨਾਂ ਨੇ ਕਿਹਾ ਵੀ ਜਿਹੜੀਆਂ ਸਰਕਾਰੀ ਜਾਂ ਗੈਰ ਸਰਕਾਰੀ ਬੱਸਾਂ, ਇਹਨਾਂ ਦੇ ਵਿੱਚੋਂ ਸੰਤਾਂ ਦੀਆਂ ਫੋਟੋਆਂ ਲਾਹੀਆਂ ਜਾਣ। ਵੀਰੋ, ਧਿਆਨ ਦੇਣ ਯੋਗ ਗੱਲ ਆ ਵੀ ਅੱਜ ਤੋਂ ਦੋ ਸਾਲ ਪਹਿਲਾਂ ਵੀ ਇਹਨਾਂ ਨੇ ਇਹ ਕਰਤੂਤਾਂ ਹੀ ਕੀਤੀਆਂ ਸੀ, ਪਤਾ ਨਾ ਤੁਹਾਨੂੰ? ਬਾਅਦ ਦੇ ਵਿੱਚ ਇਹਨਾਂ ਨੂੰ ਇਹ ਬਿਆਨ ਵਾਪਸ ਲੈਣਾ ਪਿਆ ਸੀ, ਸ਼ਾਇਦ ਤੁਹਾਨੂੰ ਚੇਤਾ ਹੋਊਗਾ ਜਿਹੜੇ ਵੀਰਾਂ ਨੂੰ। ਹੁਣ ਫਿਰ ਜੂਨ ਦਾ ਮਹੀਨਾ ਨੇੜੇ ਆ ਰਿਹਾ ਤੇ ਫਿਰ ਇਹੋ ਜਿਹੇ ਕੰਮ ਕਰਨ ਲੱਗ ਪਏ ਆ ਇਹ, ਕਿਉਂਕਿ ਸਿਕਿਉਰਟੀਆਂ ਵਾਲਿਆਂ ਨੇ ਸਿਕਿਉਰਟੀਆਂ ਲੈਣੀਆਂ, ਠੀਕ ਹੈ ਕਿ ਨਹੀਂ? ਤੇ ਇਹ ਉਸੇ ਕੰਮ ਨੂੰ ਫਿਰ ਚੱਲ ਪਏ ਆ। ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ, ਜਿਹੜੇ ਟਰਾਂਸਪੋਰਟ ਕੰਪਨੀ ਆ ਪਟਿਆਲੇ ਜਾਂ ਵਾਲੇ ਆ, ਜੋ ਜਿਹੜੇ ਵੀ ਆ ਜਿੱਥੇ ਵੀ ਮਹਿਕਮਾ ਇਹਨਾਂ ਦਾ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਵੀ ਇਹ ਬਿਆਨ ਨੂੰ ਤੁਸੀਂ ਵਾਪਸ ਲੈ ਲਓ। ਜੇ ਤੁਸੀਂ ਇਹੋ ਜਿਹਾ ਕੰਮ ਕੀਤਾ ਵੀ ਸੰਤਾਂ ਦੀਆਂ ਤਸਵੀਰਾਂ ਬੱਸਾਂ 'ਚੋਂ ਉਤਾਰੀਆਂ, ਪ੍ਰਾਈਵੇਟ ਸਰਕਾਰੀ ਸਾਰੀਆਂ ਬੱਸਾਂ 'ਚੋਂ, ਇਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ, ਕਿਉਂਕਿ ਜੇ ਤੁਸੀਂ ਇੱਕ ਤਸਵੀਰ ਲਾਓਗੇ ਬੱਸ ਦੇ ਵਿੱਚੋਂ, ਦੋ ਲਾਓਗੇ, ਤੇ ਉਹਦੇ ਵਿੱਚ ਹਜ਼ਾਰਾਂ ਤਸਵੀਰਾਂ ਲੱਗਣਗੀਆਂ। ਬਹੁਤ ਗਲਤ ਕੰਮ ਆ ਇਹ। ਕਿਉਂ ਸੰਤਾਂ ਦੀ ਤਸਵੀਰ ਲਾਹੁਣੀ ਹੈ? ਕਿਸ ਗੱਲੋਂ ਲਾਹੁਣੀ ਹੈ? ਦੱਸਿਆ ਜਾਵੇ ਵੀ ਕਿਉਂ ਲਾਹੁਣੀ ਆ, ਕਿਸ ਗੱਲੋਂ ਲਾਹੁਣੀ ਆ। ਪੂਰੀ ਸਿੱਖ ਕੌਮ ਦਾ ਯੋਧਾ ਉਹ ਮਹਾਨ, ਤੇ ਜਿਹੜੇ ਪਿਆਰ ਕਰਨ ਵਾਲੇ ਉਹ ਤਸਵੀਰਾਂ ਲਾਉਂਦੇ ਆ ਬੱਸਾਂ 'ਚ, ਡਰਾਈਵਰ ਨੂੰ ਪਿਆਰ ਕਰਨ ਵਾਲੇ, ਕੰਡਕਟਰ ਪਿਆਰ ਕਰਨ ਵਾਲੇ ਸਾਰੇ ਲਾਉਂਦੇ ਆ। ਸੋ ਬਹੁਤ ਹੀ ਇਹ ਸ਼ਰੇਆਮ ਧੱਕਾ। ਤੇ ਜਿਨ੍ਹਾਂ ਨੇ ਵੀ ਇਹ ਬਿਆਨ ਦਿੱਤਾ ਵੀ ਉਹ ਆਪਣਾ ਸਿੱਖ ਕੌਮ ਦਾ ਇਤਿਹਾਸ ਪੜ੍ਹ ਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਦਾ ਇਤਿਹਾਸ ਪੜ੍ਹ ਲੈਣ, ਤੇ ਇਹੋ ਜਿਹੀਆਂ ਕਰਤੂਤਾਂ ਜਿਹੜੀਆਂ ਨਾ ਕੀਤੀਆਂ ਜਾਣ, ਕਿਉਂਕਿ ਹੁਣ ਜਿਹੜਾ ਜੂਨ ਦਾ ਮਹੀਨਾ ਨੇੜੇ ਆ ਰਿਹਾ ਤੇ ਇਹ ਜਾਣਬੁੱਝ ਕੇ ਇਹੋ ਜਿਹੀਆਂ ਕਰਤੂਤਾਂ ਕਰਨ ਲੱਗ ਪਏ ਆ ਵੀ ਉਤਾਰੀਆਂ ਜਾਣਗੀਆਂ, ਨਹੀਂ ਲੱਗਣਗੀਆਂ। ਬਿਲਕੁਲ ਨਹੀਂ ਉਤਾਰੀਆਂ ਜਾਣਗੀਆਂ, ਲੱਗਣਗੀਆਂ। ਇੱਕ ਲਾਉਂਗੇ ਸੌ ਲਾਵਾਂਗੇ। ਹਾਂਜੀ, ਇੱਕ ਤਸਵੀਰ ਲਾਉਂਗੇ ਸੌ ਲਾਵਾਂਗੇ। ਸੋ ਸਾਰੇ ਭਰਾ ਪਿਆਰ ਕਰਨ ਲਈ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਕੇ ਆਪਣੇ ਦੋਸਤਾਂ ਮਿੱਤਰਾਂ ਤੱਕ, ਸਾਡੀ ਪੂਰੀ ਸਿੱਖ ਆਵਾਮ ਤੱਕ ਪਹੁੰਚਦੀ ਕਰਨੀ ਵੀਰੋ, ਤੇ ਸਾਡੇ ਸਾਰੇ ਵੀਰਾਂ ਦਾ ਫਰਜ਼ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।